ਸਰੂਪਾਂ ਵਾਸਤੇ ਜੋ ਇੱਕ ਮੋਰਚੇ ਦੇ ਆਗੂਆਂ ਵੱਲੋਂ ਅਤੇ ਸਿੰਘ ਸਾਹਿਬ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਵੱਲੋਂ ਜਿਹੜੀ ਰਣਨੀਤੀ ਤਿਆਰ ਕੀਤੀ ਗਈ ਹੈ, ਉਹਦੇ ਵਿੱਚ ਕੁਝ ਮੁੱਖ ਜਿਹੜੀਆਂ ਚੁਣਿੰਦੀਆਂ ਬੇਨਤੀਆਂ ਤੁਹਾਡੇ ਚਰਨਾਂ ਦੇ ਵਿੱਚ ਕਰਨੀਆਂ ਹੈ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਆਪ ਜੀ ਆਪਣੇ ਨਗਰ ਸਥਾਨਾਂ ਵਿੱਚ ਪਹੁੰਚੋ, ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਜੋ ਕੁਝ ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਹੈ, ਉਹ ਲਾਊਡ ਸਪੀਕਰਾਂ ਦੇ ਰਾਹੀਂ ਇਹ ਜੋ ਬੋਲਾ ਹੈ ਇਹਨੂੰ ਪ੍ਰਾਪਤ ਕਰਿਓ ਤੇ ਇਸ ਤੇ ਅਮਲ ਜ਼ਰੂਰ ਕਰਿਓ ਜੀ। ਅਸੀਂ ਨਿਹੰਗ ਸਿੰਘ ਹਾਂ। ਨਿਹੰਗ ਸਿੰਘਾਂ ਦਾ ਜੇ ਦੇਖਿਆ ਜਾਵੇ ਤਾਂ ਕੋਈ ਬਹੁਤਾ ਯੋਗਦਾਨ ਨਹੀਂ ਰਿਹਾ ਪਿਛਲੇ ਸਮਿਆਂ ਦੇ ਵਿੱਚ। ਅਸੀਂ ਇੰਟਰਨੈਟ ਦੇ ਜ਼ਰੀਏ ਵੀ ਪ੍ਰਚਾਰ ਕਰਦੇ ਹਾਂ ਕਿ ਜਿਵੇਂ ਆਪਣੇ ਪੰਥ ਨੂੰ, ਕੌਮ ਨੂੰ ਦੋ ਫਾੜ ਕਰਨ ਦੇ ਵਿੱਚ ਜਿਹੜੀਆਂ ਸੰਸਾਰ ਦੀਆਂ ਮੁੱਖ ਤਾਕਤਾਂ ਨਾ, ਜਿਨ੍ਹਾਂ ਦੀ ਅੱਖ ਦੇ ਵਿੱਚ ਸਿੱਖੀ ਰੜਕਦੀ ਸੀ ਕਦੇ, ਜਿਨ੍ਹਾਂ ਨੇ ਸਿੱਖਾਂ ਨੂੰ ਨੇੜੇ ਤੋਂ ਵਾਚਿਆ, ਸਿੱਖਾਂ ਦੇ ਇਤਿਹਾਸ ਨੂੰ, ਸਿੱਖਾਂ ਦੇ ਗੁਰੂ ਸਾਹਿਬਾਨਾਂ ਨੂੰ ਜਿਨ੍ਹਾਂ ਨੇ ਵਾਚਿਆ ਤੇ ਦੇਖਿਆ ਕਿ ਸਿੱਖ ਇੱਕ ਸ਼ਕਤੀਸ਼ਾਲੀ ਕੌਮ, ਇੱਕ ਪੰਥ ਨੇ, ਇੱਕ ਵਿਚਾਰਧਾਰਾ ਹੈ ਇਹਨਾਂ ਦੇ ਕੋਲ ਗੁਰੂ ਸਾਹਿਬਾਨਾਂ ਦੀ, ਅਤੇ ਉਹਨਾਂ ਨੇ ਸਮੇਂ-ਸਮੇਂ ਸਿਰ ਫਿਰ ਕਿਵੇਂ ਕੋਝੀਆਂ ਚਾਲਾਂ ਚੱਲ ਕੇ ਸਿੱਖਾਂ ਨੂੰ ਤੋੜਨਾ ਚਾਹਿਆ, ਆਪਸ ਦੇ ਵਿੱਚ ਲੜਾਈ ਝਗੜੇ ਕਰਵਾਏ। ਅਸੀਂ ਪਿੱਛੇ ਜਿਹੇ ਇੱਕ ਕਿਤਾਬ ਪੜ੍ਹਦੇ ਸੀ, ਉਹਦੇ ਵਿੱਚ ਰਸ਼ੀਅਨ ਆਰਥੋਡਾਕਸ ਚਰਚ ਦਾ ਜ਼ਿਕਰ ਆਇਆ। ਜੇ ਜਿਤਨੇ ਵੀ ਅੱਜ ਸਾਡੇ ਸਿੱਖ ਪੰਥ ਦੇ ਮਸਲੇ ਹਨ ਨਾ, ਉਹਦੇ ਵਿੱਚ ਉਹਨਾਂ ਨੇ ਬਹੁਤ ਅਹਿਮ ਰੋਲ ਨਿਭਾਇਆ ਸਾਨੂੰ ਸਿੱਖਾਂ ਨੂੰ, ਸਾਰੇ ਭਾਈਆਂ ਨੂੰ ਆਪਸ ਦੇ ਵਿੱਚ ਲੜਾਉਣ ਦੇ ਲਈ ਤੇ ਪਾਟੋ ਧਾੜ ਕਰਨ ਦੇ ਵਾਸਤੇ। ਕਿਉਂ? ਕਿਉਂਕਿ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੇ ਨਾ, ਇਹ ਮਾਨਵਤਾ ਦੇ ਸਮੁੱਚੇ ਇੱਕ ਰਹਿਬਰ ਐਸੇ ਨੇ ਜਿਹੜੇ ਸਮੂਹ ਦੁਨੀਆ ਨੂੰ, ਪੂਰੇ ਵਿਸ਼ਵ ਨੂੰ ਆਪਣੀ ਬੁੱਕਲ ਦੇ ਵਿੱਚ ਸਮਾ ਕੇ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ ਦਾ ਜਿਹੜਾ ਫਰਮਾਨ ਹੈ ਨਾ, ਉਹਦੇ ਨਾਲ ਸਮੁੱਚੀ ਮਾਨਵਤਾ ਨੂੰ ਇਕੱਤਰ ਕਰਕੇ ਇੱਕ ਪਰਿਵਾਰ ਬਣਾ ਕੇ ਕਿਵੇਂ ਚਲਾਉਣਾ ਆ, ਇਹਦੀ ਰਹਿਬਰੀ ਗੁਰੂ ਗ੍ਰੰਥ ਸਾਹਿਬ ਜੀ ਕਰਦੇ। ਤੇ ਸਾਡੇ ਧੰਨ ਭਾਗ ਆ ਕਿ ਇਹ ਸੁਭਾਗ ਸਾਨੂੰ ਪ੍ਰਾਪਤ ਹੋਇਆ, ਅਸੀਂ ਸਤਿਗੁਰਾਂ ਦੇ ਦਰਸ਼ਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ। ਹੁਣ ਆਪਾਂ ਅੱਜ ਦੀ ਵਿਚਾਰ ਤੇ ਆਈਏ। ਸਿੰਘ ਸਾਹਿਬ ਜਥੇਦਾਰ ਸਾਡੇ ਵੱਡੇ ਵੀਰ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਨੇ ਇੱਕ ਮੈਸੇਜ ਦਿੱਤਾ ਜੋ ਸਾਡੇ ਦਿਲ ਨੂੰ ਵੀ ਟੁੰਬਿਆ। ਨਹੀਂ ਤਾਂ ਅਸੀਂ ਆਪਣਾ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਦਾ ਸਾਡਾ ਮੋਰਚਾ ਆ, ਅਸੀਂ ਇਹੀ ਚਾਹੁੰਦੇ ਹਾਂ ਕਿ ਆਪ ਗੁਰਬਾਣੀ ਦੀ ਕੋਈ ਗੱਲ ਮੰਨ ਜਾਈਏ ਤੇ ਜੇ ਕੋਈ ਸਾਡਾ ਭੈਣ ਭਾਈ ਹੋਵੇ ਗੁਰਬਾਣੀ ਦੀ ਗੱਲ ਸੁਣਨੀ ਚਾਹੁੰਦਾ ਹੋਵੇ ਤਾਂ ਉਹ ਸੁਣ ਸਕਦਾ ਆ, ਆਪਣੇ ਜੀਵਨ 'ਚ ਢਾਲ ਸਕਦਾ ਆ।
ਜਥੇਦਾਰ ਹਵਾਰਾ ਜੀ ਦੀਆਂ ਜਿਹੜੀਆਂ ਮੁੱਖ ਬੇਨਤੀਆਂ, ਜਿਹੜੀਆਂ ਜਿਹੜੀਆਂ ਉਹ ਗੱਲਾਂ ਸਾਡੇ ਦਿਲ ਨੂੰ ਚੰਗੀਆਂ ਲੱਗੀਆਂ, ਉਹ ਇਹ ਸੀ ਕਿ ਸਭ ਤੋਂ ਪਹਿਲਾਂ ਆਪਾਂ ਆਪਣੇ ਨੌਜਵਾਨਾਂ ਤੋਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਈਏ। ਸਾਡੇ ਨੌਜਵਾਨ ਨਸ਼ੇ ਦੇ ਵਿੱਚ ਫਸ ਕਰਕੇ ਕਿਵੇਂ ਖਤਮ ਹੋ ਰਹੇ ਆ। ਜੇ ਇਸ ਤਰ੍ਹਾਂ ਹੀ ਇਹ ਨਸ਼ਿਆਂ ਦਾ ਵਪਾਰ, ਨਸ਼ਿਆਂ ਦਾ ਇਹ ਕਾਰੋਬਾਰ ਚੱਲਦਾ ਰਿਹਾ ਤਾਂ ਅਸੀਂ ਖਤਮ ਹੋ ਜਾਵਾਂਗੇ। ਪਿੱਛੇ ਮੁੜੀਏ ਆਪਾਂ, ਜਿਹੜੀਆਂ ਰਿਆਸਤਾਂ ਆਪਾਂ ਭੋਗ ਰਹੇ ਹਾਂ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਉਹ ਸਿੰਘ ਸਾਹਿਬਾਨਾਂ ਨੇ, ਸਮੁੱਚੇ ਪੰਥ ਨੇ ਮੁਗਲਾਂ ਨਾਲ ਤੇਗਾਂ ਵਾਹ ਵਾਹ ਕੇ ਆਪਾਂ ਨੂੰ ਇਹ ਰਿਆਸਤਾਂ ਕਾਇਮ ਕਰਕੇ ਦਿੱਤੀਆਂ, ਇਹ ਜ਼ਮੀਨਾਂ ਛੁਡਾ ਕੇ ਦਿੱਤੀਆਂ ਸਾਨੂੰ ਮੁਗਲਾਂ ਦੀ ਚੰਗੁਲ ਤੋਂ। ਤੇ ਅੱਜ ਆਪਾਂ ਭੁੱਲੀਏ ਨਾ, ਅੱਜ ਆਪਾਂ ਤਾਂ ਹੀ ਆਜ਼ਾਦੀ ਦੇ ਨਾਲ ਵੀਰੋ ਭਰਾਵੋ ਵਿਚਰ ਰਹੇ ਹਾਂ, ਸਿਰ ਚੱਕ ਰਹੇ ਹਾਂ, ਸਿਰਾਂ ਤੇ ਪੱਗਾਂ ਦਮਾਲੇ ਝੁਲਾ ਰਹੇ ਹਾਂ। ਪੰਥ ਨੇ ਸਾਡੀ ਅਗਵਾਈ ਕੀਤੀ ਤੇ ਅੱਜ ਉਸ ਪੰਥ ਨੂੰ ਵੀ ਲੋੜ ਹੈ ਆਪਣੀ ਸਾਰਿਆਂ ਦੀ, ਬੱਚੇ ਬੱਚੇ ਦੀ ਲੋੜ ਹੈ। ਜਿਹੜਾ ਕੋਮੀ ਇਨਸਾਫ ਮੋਰਚਾ ਲੱਗਾ ਹੈ ਨਾ ਵੀਰੋ, ਉਹ ਆਪਣੇ ਸਾਰਿਆਂ ਦਾ ਹੀ ਹੈ। ਜਗਤਾਰ ਸਿੰਘ ਹਵਾਰਾ ਇੱਕ ਸੋਚ ਆ, ਕੋਈ ਇਨਸਾਨ ਨਹੀਂ, ਜਿਹੜੀ ਸੋਚ ਸਾਨੂੰ ਘਰਾਂ ਦੇ ਵਿੱਚ ਬੈਠਿਆਂ ਨੂੰ ਵੀ ਮਹਿਫੂਜ਼ ਰੱਖਣ ਬਾਰੇ ਸੋਚ ਰਹੀ ਆ। ਉਸ ਸੋਚ ਨੂੰ ਆਪਾਂ ਉਹ ਪਹਿਲਾਂ ਤਾਂ ਉਸ ਸੋਚ ਨਾਲ ਜੁੜੀਏ, ਉਸ ਸੋਚ ਨੂੰ ਆਪਣੇ ਜੀਵਨ ਦੇ ਵਿੱਚ ਢਾਲੀਏ। ਕੀ ਹੁੰਦਾ ਹੈ, ਜਿਵੇਂ ਘਰਾਂ ਦੇ ਵਿੱਚ ਸਾਡੇ ਬਜ਼ੁਰਗ ਹੁੰਦੇ ਆ ਨਾ, ਬਜ਼ੁਰਗਾਂ ਨੇ ਸਾਰੀ ਜ਼ਿੰਦਗੀ ਭੱਠ ਝੋਖਿਆ, ਔਖੇ ਚੰਗੇ ਮਾੜੇ ਸਮੇਂ ਦੇਖੇ ਹੁੰਦੇ ਆ। ਤੇ ਆਪਾਂ ਬਜ਼ੁਰਗਾਂ, ਸਾਡਿਆਂ ਬਜ਼ੁਰਗਾਂ ਦੇ ਕੋਲ ਇੱਕ ਸਰਮਾਇਆ ਹੁੰਦਾ ਉਹਨਾਂ ਦੀ ਜ਼ਿੰਦਗੀ ਦਾ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਇਕੱਠਾ ਕੀਤਾ, ਚੰਗੇ ਮਾੜੇ ਬੰਦਿਆਂ ਦੇ ਨਾਲ ਕਿਸ ਤਰ੍ਹਾਂ ਦਾ ਉਹਨਾਂ ਦਾ ਮੇਲ ਮਿਲਾਪ ਰਹਿੰਦਾ ਸਾਰੀ ਜ਼ਿੰਦਗੀ। ਫਿਰ ਸਾਡੇ ਬਜ਼ੁਰਗ ਸਾਨੂੰ ਕੋਈ ਚੰਗੀ ਗੱਲ ਦੱਸਦੇ ਆ, ਕੋਈ ਚੰਗਾ ਨੁਕਤਾ ਦੱਸਦੇ ਆ ਕਿ ਸਾਡੇ ਨੌਜਵਾਨ ਜਿਹੜੀਆਂ ਔਕੜਾਂ ਅਸੀਂ ਦੇਖੀਆਂ ਨਾ, ਸਾਡੇ ਨੌਜਵਾਨ ਸਾਡੇ ਧੀਆਂ ਪੁੱਤਰਾਂ ਨੂੰ, ਪੋਤਿਆਂ ਨੂੰ ਉਹ ਤਕਲੀਫਾਂ, ਉਹ ਰੁਕਾਵਟਾਂ ਨਾ ਸਹਿਣ ਕਰਨੀਆਂ ਪੈਣ। ਬਿਲਕੁਲ ਹੀ ਇਸ ਤਰ੍ਹਾਂ ਦੀ ਹੀ ਸੋਚ ਦੇ ਮਾਲਕ ਆ ਭਾਈ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੇ ਇਹ ਸੋਚਿਆ, ਜਿਵੇਂ ਬਾਬਾ ਜੀ ਹੁਣੀ ਰਾਤੀ ਬਚਨ ਸੁਣਾਉਂਦੇ ਸੀਗੇ ਕਿ ਜਗਤਾਰ ਸਿੰਘ ਹਵਾਰਾ ਜੀ ਨੇ ਇਹ ਬੇਨਤੀ ਲਾਈ ਕਿ ਭਾਈ ਆਪਾਂ ਪਹਿਲਾਂ ਪੰਜਾਬ ਬਚਾ ਲਈਏ, ਜੇ ਪੰਜਾਬ ਬਚੇਗਾ ਤਾਂ ਸਾਡੇ ਆ ਜਿਹੜੇ ਸਾਡੇ ਗੁਰੂ ਸਾਹਿਬ ਦੀ ਸ਼ਾਨੋ ਸ਼ੌਕਤ ਦੇ ਗੁਰੂ ਘਰ ਨੇ ਨਾ, ਆਪਾਂ ਕਿੰਨੇ ਆਪਣੇ ਜੋੜ ਮੇਲੇ ਮਨਾਉਂਦੇ ਆ, ਕਿੰਨੇ ਆਪਣੇ ਦਿਨ ਤਿਉਹਾਰ ਮਨਾਉਂਦੇ ਆ, ਇਹ ਤਾਂ ਹੀ ਸੰਭਵ ਹੋ ਪਾਏਗਾ ਜੇ ਆਪਾਂ ਉੱਠ ਕੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਥ ਦੀ ਗੱਲ ਕਰਾਂਗੇ, ਜੇ ਗੁਰੂ ਗ੍ਰੰਥ ਦੀ ਗੱਲ ਕਰਾਂਗੇ। ਅੱਜ ਤੱਕ ਗੁਰਸਿੱਖੋ ਸਾਡੇ ਮਾੜੇ ਭਾਗ ਆ, ਅਸੀਂ ਆਪਣੇ ਗੁਰੂ ਦੀ ਗੱਲ ਹੀ ਨਹੀਂ ਕਿਸੇ ਦੂਸਰੇ ਭੈਣ ਭਾਈ ਨਾਲ ਕਰ ਸਕੇ।
ਸੱਤ ਸਮੁੰਦਰ ਪਾਰ ਉਹਨਾਂ ਨੇ, ਉਹਨਾਂ ਦਾ ਇੱਕ ਸ਼ਹੀਦ ਹੋਇਆ ਈਸਾ ਮਸੀਹ ਜੀ, ਠੀਕ ਹੈ ਜੀ। ਉਹਨਾਂ ਨੇ ਪੂਰੇ ਵਿਸ਼ਵ ਦੇ ਵਿੱਚ ਆਪਣੇ ਧਰਮ ਦਾ ਪ੍ਰਚਾਰ ਕਰ ਦਿੱਤਾ। ਤੇ ਸਾਨੂੰ ਵੀ ਪਤਾ ਕਿ ਸਾਡੇ ਬਹੁਤ ਜ਼ਿਆਦਾ ਭੈਣ ਭਾਈ ਮਾਝੇ ਮਾਲਵੇ ਚੋਂ ਕ੍ਰਿਸਚੀਅਨਾਂ ਵਿੱਚ ਜਾ ਰਲੇ, ਉਹਦੇ ਵਿੱਚ ਕਮੀਆਂ ਸਾਡੀਆਂ ਹੀ ਸੀ। ਇਹੀ ਗੱਲਾਂ ਜਗਤਾਰ ਸਿੰਘ ਹਵਾਰਾ ਜੀ ਜਿਹੜੇ ਜਥੇਦਾਰ ਨੇ, ਇਹੀ ਗੱਲਾਂ ਕਰਦੇ ਨੇ ਉਹ ਕਿ ਭਾਈ ਹੁਣ ਆਪਸੀ ਲੜਾਈ ਝਗੜੇ ਖਤਮ ਕਰਕੇ ਇੱਕ ਮੁੱਠ ਹੋ ਕਰਕੇ ਔਰ ਬਹੁਤ ਸਹਿਣਸ਼ੀਲਤਾ ਦੇ ਨਾਲ, ਕੋਈ ਹਥਿਆਰਬੰਦ ਸੰਘਰਸ਼ ਨਹੀਂ, ਕੋਈ ਲੜਾਈਆਂ ਝਗੜੇ ਨਹੀਂ, ਸਿਰਫ ਹੁਣ ਤਾਂ ਇੱਕ ਇਹੋ ਜਿਹਾ ਸਮਾਂ ਹੈ ਵਿਚਾਰਧਾਰਾ ਨੂੰ ਵਿਚਾਰਨ ਦਾ। ਸਾਡੇ ਗੁਰੂ ਸਾਹਿਬਾਨ ਛੱਤੀ ਭਗਤ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਆਪਾਂ ਪੰਦਰਾਂ ਹੀ ਮੰਨਦੇ ਹਾਂ, ਗੁਰੂ ਸਾਹਿਬਾਂ ਨੂੰ ਮੰਨਦੇ ਹਾਂ, ਗੁਰਸਿੱਖਾਂ ਨੂੰ ਮੰਨਦੇ ਹਾਂ, ਭੱਟ ਨੇ, ਪਰ ਇਹਦੇ ਵਿੱਚ ਬਚਨ ਆਉਂਦਾ ਹੈ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹੋ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਗੁਰਮੁਖੋ, ਇਹ ਇੱਕ ਮਹਾਪੁਰਖ ਦੀ ਬਾਣੀ ਆ, ਉਸ ਪਰਮ ਪੁਰਖ ਅਕਾਲ ਪੁਰਖ ਦੀ, ਉਸ ਮਹਾਪੁਰਖ ਦੀ ਜਿਹਨੇ ਪੂਰੀ ਸ੍ਰਿਸ਼ਟੀ ਨੂੰ ਰਚਾਇਆ। ਬਾਕੀ ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ, ਦੂਜੇ ਪਾਤਸ਼ਾਹ ਜੀ, ਤੀਜੇ ਪਾਤਸ਼ਾਹ ਜੀ, ਸਤਿਗੁਰੂ ਕਬੀਰ ਸਾਹਿਬ ਜੀ ਤਾਂ ਉਸ ਪਰਮੇਸ਼ਰ ਦਾ ਸੁਨੇਹਾ ਲਾਉਣ ਵਾਸਤੇ ਸਾਡੇ ਕੋਲ ਆਏ ਸੀ। ਤੇ ਜੇ ਆਪਾਂ ਇਸ ਗ੍ਰੰਥ ਨੂੰ, ਇਹ ਆਪਣੇ ਪੰਥ ਨੂੰ ਬਚਾਉਣਾ ਚਾਹੁੰਦੇ ਆ ਤਾਂ ਸਾਨੂੰ ਇੱਕ ਮੁੱਠ ਹੋ ਕਰਕੇ ਉੱਥੇ ਮੋਰਚੇ ਤੇ ਹਾਜ਼ਰੀਆਂ ਵੀ ਭਰਨੀਆਂ ਪੈਣਗੀਆਂ। ਕੋਈ ਲੜਾਈ ਝਗੜਾ ਨਹੀਂ, ਪ੍ਰੇਮ ਇਤਫਾਕ ਦੇ ਨਾਲ ਆਪਾਂ ਉੱਥੇ ਮੋਰਚੇ ਦੇ ਉੱਤੇ ਹਾਜ਼ਰੀਆਂ ਭਰੀਏ। ਹਾਜ਼ਰੀ ਭਰ ਕੇ ਆਪਾਂ ਸਮਾਂ ਕੇ ਵਿਚਾਰੀਏ। ਜਿਵੇਂ ਹੁਣ ਸਿੰਘ ਰਣਨੀਤੀ ਤਿਆਰ ਕਰਦੇ ਸੀ ਕਿ ਉੱਥੇ ਬੈਠ ਕੇ ਉੱਥੇ ਹੀ ਸੰਥਿਆ ਕਰਵਾਈ ਜਾਵੇ, ਨਗਰਾਂ ਨਗਰਾਂ ਚੋਂ ਭੁਝੰਗੀ ਆਉਣ, ਬੱਚੇ ਆਉਣ, ਬੱਚੀਆਂ ਆਉਣ, ਇੱਕ ਦੋ ਦਿਨ ਤਿੰਨ ਦਿਨ ਜੇ ਉੱਥੇ ਰਹਿਣ, ਉਹਨਾਂ ਦੀ ਸੰਥਿਆ ਕਰਵਾਈ ਜਾਵੇ, ਉਹਨਾਂ ਨੂੰ ਸ਼ਸਤਰ ਵਿੱਦਿਆ ਦਾ ਤੇ ਆਪਣਿਆਂ ਸ਼ਹੀਦਾਂ ਦਾ, ਆਪਣਿਆਂ ਪੁਰਖਾਂ ਦਾ, ਆਪਣੀਆਂ ਜੜ੍ਹਾਂ ਦੇ ਨਾਲ ਮੁੜ ਕੇ ਦੁਬਾਰਾ ਤੋਂ ਉਹਨਾਂ ਨੂੰ ਜੋੜਿਆ ਜਾਵੇ। ਇਹ ਆਪਾਂ ਨੂੰ ਸਮਝਣਾ ਚਾਹੀਦਾ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਆਪਾਂ ਕਿਉਂ ਵਿੱਚ ਗੱਲ ਕੀਤੀ? ਕਿਉਂਕਿ ਗੁਰਮੁਖੋ, ਜਿਹੜੀਆਂ ਜ਼ਮੀਨਾਂ, ਜਿਹੜੀਆਂ ਰਿਆਸਤਾਂ ਆਪਾਂ ਭੋਗ ਰਹੇ ਹਾਂ, ਇਹ ਸਾਨੂੰ ਉਸ ਪੰਥ ਨੇ ਲੈ ਕੇ ਦਿੱਤੀਆਂ। ਜਿਹੜੇ ਪੰਥ ਦੀ ਅੱਜ ਗੁਹਾਰ ਆ, ਜਿਹੜਾ ਪੰਥ, ਜਿਹੜੇ ਉਹ ਸੂਰਮੇ ਭਾਈ ਜਗਤਾਰ ਸਿੰਘ ਹਵਾਰਾ ਨੇ ਕੋਈ ਐਸਾ ਕੰਮ ਤਾਂ ਕਰਿਆ ਨਹੀਂ ਕਿ ਜਿਹਦੇ ਵਿੱਚ ਸਾਡਾ ਕੋਈ ਨੁਕਸਾਨ ਹੋਇਆ, ਸਾਡਾ ਫਾਇਦਾ ਹੀ ਕਰਿਆ ਉਹਨਾਂ ਨੇ, ਆਪਣੀ ਜ਼ਿੰਦਗੀ, ਆਪਣੀ ਜਵਾਨੀ ਲਾਤੀ। ਅੱਜ ਦੇ ਨੌਜਵਾਨਾਂ ਨੂੰ ਅਸੀਂ ਬੜੇ ਪ੍ਰੇਮ ਸਹਿਤ ਇਹ ਵੰਗਾਰ ਪਾਉਣੀ ਚਾਹੁੰਦੇ ਆ, ਉਹ ਨੌਜਵਾਨੋ, ਜਿਹੜੀ ਉਮਰ ਦੇ ਵਿੱਚ ਤੁਹਾਡੇ ਸੁਪਨੇ ਆ ਕੈਨੇਡਾ ਅਮਰੀਕਾ ਜਾਣ ਦੇ, ਜਿਹੜੀ ਉਮਰ ਦੇ ਵਿੱਚ ਤੁਹਾਡੇ ਸੁਪਨੇ ਆ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗੀਆਂ ਮਹਿੰਗੀਆਂ ਕੋਠੀਆਂ, ਵੱਡੇ ਮਹਿਲ ਮਾੜੀਆਂ, ਉਸ ਉਮਰ ਦੇ ਵਿੱਚ ਜਗਤਾਰ ਸਿੰਘ ਹਵਾਰੇ ਨੇ ਆਪਣੇ ਆਪ ਨੂੰ ਸੂਲੀ ਤੇ ਚਾੜਿਆ ਸੀ।
ਤੇ ਅੱਜ ਆਪਾਂ ਪਿੱਠ ਨਾ ਦਈਏ ਪੰਥ ਨੂੰ, ਪਿੱਠ ਨਾ ਦਈਏ ਉਹਨਾਂ ਸ਼ਹੀਦਾਂ ਨੂੰ, ਉਹਨਾਂ ਸੂਰਮਿਆਂ ਨੂੰ। ਜਗਤਾਰ ਸਿੰਘ ਹਵਾਰਾ ਜੀ ਦੀ, ਜਥੇਦਾਰ ਜੀ ਦੀ ਇੱਕ ਗੱਲ ਬਹੁਤ ਚੰਗੀ ਲੱਗੀ। ਉਹ ਕਹਿੰਦੇ ਜੋ ਸੰਤਾਪ ਅਸੀਂ ਆਪਣੇ ਪਿੰਡੇ ਤੇ ਹੰਢਾਇਆ ਨਾ, ਉਹ ਕਿਸੇ ਹੋਰ ਨੌਜਵਾਨ, ਸਾਡੇ ਪੰਜਾਬ ਦਾ, ਸਾਡੇ ਸਿੱਖਾਂ ਦਾ ਕੋਈ ਹੋਰ ਬੱਚਾ ਨਾ ਉਸ ਕੋਹਲੂ 'ਚ ਪੀੜਿਆ ਜਾਵੇ, ਕਿਸੇ ਹੋਰ ਨੂੰ ਤੇ ਤਸ਼ੱਦਦ ਨਾ ਹੋਣ, ਕੋਈ ਸਾਡੇ ਨੌਜਵਾਨ ਗਲਤ ਜਿਹੜੀਆਂ ਤਾਕਤਾਂ ਦੇ ਹੱਥੇ ਚੜ੍ਹ ਕੇ ਨਾ ਵਰਤੇ ਜਾਣ। ਇਸ ਕਰਕੇ ਉਹ ਕਹਿੰਦੇ ਭਾਈ ਆਪਾਂ ਬਹੁਤ ਤਰੀਕੇ ਦੀ ਲੜਾਈ ਲੜਨੀ ਆ, ਪਹਿਲਾਂ ਵਾਂਗ ਹੋਸ਼ੀਆਂ ਗੱਲਾਂ ਨਹੀਂ ਕਰਨੀਆਂ, ਨਾ ਕਿਸੇ ਹੋਰ ਦੇ ਆਪਾਂ ਚੰਗੁਲ 'ਚ ਫਸਣਾ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਜਿਵੇਂ ਫਿਰ ਅੱਗੇ ਆਪਣੇ ਵੱਡੇ ਵੀਰ ਜੀ ਦੱਸਣਗੇ, ਉਹ ਸਾਰੀ ਤੁਹਾਡੇ ਨਾਲ ਪ੍ਰੋਗਰਾਮ ਦੀ ਗੱਲ ਕਰਨਗੇ। ਭੁੱਲ ਚੁੱਕ ਦੀ ਖਿਮਾ ਜੀ, ਸਿੱਖਿਆਰਥੀ ਆ ਗੁਰੂ ਘਰ ਦੇ, ਪਰ ਬੜਾ ਦਰਦ ਆਉਂਦਾ ਹੈ। ਇਸ ਗੱਲ ਨੇ ਹੀ ਸਾਡੇ ਦਿਲ ਨੂੰ ਟੁੰਬਿਆ ਹੈ। ਇਹ ਜਿਹੜੀਆਂ ਇਹ ਜਿਵੇਂ ਨੌਜਵਾਨੀ ਨੌਜਵਾਨ ਉਮਰ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੇ ਆਪਣੇ ਆਪ ਨੂੰ ਪੰਥ ਦੇ ਲੇਖੇ ਲਾਇਆ। ਗੁਰਮੁਖੋ ਨੌਜਵਾਨੋ, ਹੁਣ ਉਹ ਸਮਾਂ ਨਹੀਂ ਹੈ, ਆਪਾਂ ਉਦਾਂ ਦੀਆਂ ਲੜਾਈਆਂ ਨਹੀਂ ਲੜਨੀਆਂ, ਪਰ ਆਪਾਂ ਬਹੁਤ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ। ਔਰ ਇਹ ਜਿਹੜਾ ਹੁਣ ਸਾਡਾ ਮੋਰਚਾ ਨਾ, ਇਸ ਬੈਠੇ ਬੈਠੇ ਹੀ, ਜਿਵੇਂ ਭਾਈ ਬਲਵਿੰਦਰ ਸਿੰਘ ਜੀ ਦੱਸਦੇ ਸੀ ਕਿ ਹੁਣ ਸਿਰਫ ਉੱਥੇ ਮੋਰਚੇ ਤੇ ਬੈਠਣ ਨਾਲ ਹੀ ਆਪਣਾ ਮੋਰਚਾ ਹੱਲ ਹੋ ਜਾਣਾ। ਹੁਣ ਕੋਈ ਲੜਾਈਆਂ ਨਹੀਂ ਲੜਨੀਆਂ ਪੈਣੀਆਂ, ਕੋਈ ਡਾਂਗਾਂ ਸੋਟੇ ਨਹੀਂ ਚਲਾਉਣੇ ਹੈਗੇ। ਹੁਣ ਤਾਂ ਆਪਾਂ ਬੈਠ ਕੇ ਉੱਥੇ ਮੋਰਚੇ ਤੇ ਪਰਿਵਾਰ ਵਾਂਗੂ ਇੱਕ ਬੈਠ ਕੇ ਆਪਣੇ ਪਿਤਾ, ਆਪਣੇ ਪੁਰਖਿਆਂ ਦੀ ਗੱਲ ਕਰੀਏ, ਇਸ ਗੁਰਬਾਣੀ ਦੀ ਗੱਲ ਕਰੀਏ। ਗੁਰੂ ਸਾਹਿਬ ਅਸੀਂ ਆਪਾਂ ਛੋਟੀਆਂ ਛੋਟੀਆਂ ਲੜਾਈਆਂ ਲੜ ਰਹੇ ਹਾਂ, ਕਿੰਨਾ ਸਾਡੇ ਸਾਡੀ ਸੋਚ ਦੇ ਵਿੱਚ ਨਿਘਾਰ ਆ ਗਿਆ। ਜਿਹੜਾ ਭਗਤ ਕਬੀਰ ਸਾਹਿਬ ਜੀ ਤੋਂ ਲੈ ਕੇ ਜਿਹੜੀ ਸਤਿਗੁਰੂ ਕਬੀਰ ਸਾਹਿਬ ਜੀ ਨੇ ਲੜਾਈ ਲੜੀ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਭਗਤ ਕਬੀਰ ਜੀ ਤੋਂ ਚੱਲਿਆ ਮਿਸ਼ਨ ਆਇਆ, ਸਾਨੂੰ ਕਿਸੇ ਨੂੰ ਵੀ ਨਹੀਂ ਪਤਾ ਉਹ ਮਿਸ਼ਨ ਕੀ ਸੀ, ਕਿਉਂ ਪਰਿਵਾਰ ਲਾਉਣਾ ਪਿਆ, ਕਿਉਂ ਸਾਡੀਆਂ ਇੰਨੀਆਂ ਖੁਆਰੀਆਂ ਹੋਈਆਂ ਭਾਈ, ਕਿਉਂ ਇੰਨੇ ਜੰਗ ਯੁੱਧ ਲੜੇ ਗਏ। ਇਸ ਕਰਕੇ ਸਾਰੇ ਹੀ ਗੁਰਮੁਖਾਂ, ਬੀਬੀਆਂ, ਭੈਣਾਂ, ਭਾਈਆਂ, ਪੂਰੇ ਨਗਰ, ਪੂਰੀ ਦੁਨੀਆ ਦੇ ਚਰਨਾਂ 'ਚ ਬੇਨਤੀ ਆ, ਖਾਸ ਕਰਕੇ ਗੁਰੂ ਕੇ ਸਿੱਖਾਂ ਨੂੰ, ਉਹ ਗੁਰੂ ਕੇ ਸਿੱਖੋ ਆਪਣੀਆਂ ਜੜ੍ਹਾਂ ਪਹਿਚਾਣੋ, ਗੁਰਬਾਣੀ, ਗੁਰਬਾਣੀ ਦਾ ਅਤੇ ਬਾਣੀ ਬਾਣੇ ਦਾ ਪ੍ਰਚਾਰ ਕਰੀਏ, ਆਪਾਂ ਆਪਸੀ ਪ੍ਰੇਮ ਦਾ ਕੋਈ ਰਾਹ ਇਖਤਿਆਰ ਕਰੀਏ।
ਇੱਕ ਰਾਹ ਹੈਗਾ ਆ ਗੁਰਬਾਣੀ, ਜਿਹੜੀ ਸਾਨੂੰ ਸਾਰਿਆਂ ਨੂੰ ਇਕੱਤਰ ਕਰ ਸਕਦੀ ਆ। ਦੇਖੋ ਜੀ, ਜਿਵੇਂ ਆਪਣੇ ਕਿਸਾਨ ਵੀਰ ਵੀ ਲੜਾਈ ਲੜ ਰਹੇ ਆ, ਉਹ ਵੀ ਤਾਂ ਸਾਡੀ ਹੋਂਦ ਦੀ ਲੜਾਈ ਆ ਨਾ। ਪਰ ਬਾਬਾ ਜੀ, ਸਾਰਾ ਹੀ ਇੱਕੋ ਹੀ ਮਿਸ਼ਨ ਆ ਆਪਣਾ, ਆਪਣੀ ਕੋਈ ਵੱਖ-ਵੱਖ ਲੜਾਈ ਨਹੀਂ ਹੈ ਕਿਸੇ ਦੀ ਵੀ। ਇਸੇ ਹੀ ਪੰਥ ਨੇ ਆਪਾਂ ਨੂੰ ਜ਼ਮੀਨਾਂ ਲੈ ਕੇ ਦਿੱਤੀਆਂ ਸੀ, ਇਸੇ ਹੀ ਪੰਥ ਦੇ ਆ ਸ਼ਾਨੋ ਸ਼ੌਕਤ ਦੇ ਗੁਰੂ ਗੁਰੂ ਘਰ ਨੇ। ਆਪਾਂ ਇੱਕ ਪੰਥ ਆ, ਸਾਡਾ ਇੱਕੋ ਹੀ ਗ੍ਰੰਥ ਆ, ਆਦ ਦਸਮ ਇੱਕ ਵਿਚਾਰਧਾਰਾ ਗੁਰੂ ਸਾਹਿਬ ਦੀ। ਆਪਾਂ ਇੱਕ ਪਰਿਵਾਰ ਆ, ਜਿਵੇਂ ਦਸਵੇਂ ਪਾਤਸ਼ਾਹ ਨੇ ਕਿਹਾ, ਸੁਖੀ ਵਸੈ ਮੋਰੋ ਪਰਵਾਰਾ। ਮਹਾਰਾਜ ਨੇ ਆਪਾਂ ਨੂੰ ਸਾਰਿਆਂ ਨੂੰ ਆਪਣਾ ਪਰਿਵਾਰ ਬਣਾਇਆ ਤੇ ਆਪਾਂ ਪਰਿਵਾਰ ਬਣ ਕੇ, ਜਿਵੇਂ ਪਰਿਵਾਰ ਦੇ ਵਿੱਚ ਇੱਕ ਪਿਤਾ ਹੈ, ਉਹਦਾ ਪਿਤਾ ਅਸੀਂ ਉਹਨੂੰ ਦਾਦਾ ਕਹਿੰਦੇ ਆ, ਕੋਈ ਸਾਡਾ ਚਾਚਾ ਹੈ, ਕੋਈ ਸਾਡਾ ਤਾਇਆ ਹੈ, ਚਾਚੀ ਆ, ਭੂਆ, ਮਾਸੀਆਂ, ਇਸ ਤਰ੍ਹਾਂ ਆਪਾਂ ਸਾਰਾ ਹੀ ਵਿਸ਼ਵ ਇੱਕ ਪਰਿਵਾਰ ਆ। ਸਿੱਖਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਗੁਰੂ ਕੇ ਸਿੱਖਾਂ ਦੀ, ਇਹਨਾਂ ਨੇ ਪੂਰੇ ਵਿਸ਼ਵ ਨੂੰ ਕਿਵੇਂ ਇਕੱਤਰ ਕਰਨਾ, ਇਹ ਇਸ ਵੇਲੇ ਇਹ ਮਸਲਾ ਚੱਲ ਰਿਹਾ ਗੁਰੂ ਗੁਰੂ ਕੇ ਸਿੱਖੋ। ਤੋਂ ਜਿੰਨੀਆਂ ਬੇਨਤੀਆਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੇ ਪੰਥ ਦੇ ਲਈ ਲਾਈਆਂ, ਭਾਈ ਬਲਵਿੰਦਰ ਸਿੰਘ ਜੀ ਦੱਸਣਗੇ ਤੁਹਾਡੇ ਨਾਲ, ਪਰ ਸਾਡੀ ਬੇਨਤੀ ਇਹ ਆ ਜੀ ਕਿ ਜ਼ਰੂਰ ਤੁਸੀਂ ਆਪਣੇ ਸਮੇਂ ਚੋਂ ਸਮਾਂ ਕੱਢਣਾ, ਮੋਰਚਿਆਂ ਤੇ ਹਾਜ਼ਰੀਆਂ ਭਰਨੀਆਂ ਆ। ਉੱਥੇ ਕੋਈ ਲੜਾਈ ਝਗੜਾ ਨਹੀਂ, ਇੱਕ ਪਰਿਵਾਰ ਵਾਂਗੂ ਆਓ, ਜੀ ਆਇਆਂ ਨੂੰ। ਉੱਥੇ ਗੁਰਬਾਣੀ ਦੇ ਪ੍ਰਵਾਹ ਚੱਲਣਗੇ, ਕਥਾ ਕੀਰਤਨ ਹੋਣਗੇ, ਬੱਚਿਆਂ ਨੂੰ ਜਮਾਤਾਂ ਲਾਈਆਂ ਜਾਣਗੀਆਂ ਅਤੇ ਜੋ ਫਿਰ ਕਾਨੂੰਨੀ ਕਾਰਵਾਈ ਦਾ ਆ ਉਹ ਵੱਡੇ ਆਪੇ ਹੀ ਕਰਨਗੇ, ਹਨਾ। ਤੇ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।